ਇਹ ਗੱਲ ਤੇ ਸਮਝ ਦੇ ਚ ਆ ਗਈ ਬਈ ਉੱਠਦਿਆਂ ਬੈਠਦਿਆਂ ਕਿਵੇਂ ਜਪਣਾ ਹੈ, ਪਰ ਸੁੱਤਿਆਂ ਨਾਮ ਕਿਵੇਂ ਜਪਣਾ ਹੈ, ਇਹ ਸੋਚ ਤੋਂ ਪਰੇ ਦੀ ਗੱਲ ਹੈ। ਜਦ ਅਸੀਂ ਸੌਂ ਹੀ ਗਏ ਫਿਰ ਕਿਸ ਤਰ੍ਹਾਂ ਨਾਮ ਜਪਣਾ। ਤੋ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਚ ਇਸ ਦੀ ਤਫਸੀਲ ਇਹ ਹੈ ਕਿ ਦਿਨ ਭਰ ਜੋ ਕੁਝ ਬੰਦੇ ਨੇ ਚਾਹਿਆ ਹੈ, ਮਨੁੱਖ ਦੀ ਉਹ ਚਾਹਤ ਜੋ ਅਧੂਰੀ ਰਹਿ ਗਈ ਹੈ, ਉਹ ਰਾਤ ਨੂੰ ਸੁਪਨਿਆਂ ਦੇ ਵਿੱਚ ਪੂਰੀ ਹੁੰਦੀ ਹੈ। ਸੁਪਨਿਆਂ ਦਾ ਬਕਾਇਦਾ ਬੀਜ ਹੈ, ਬਿਨਾਂ ਬੀਜ ਤੋਂ ਕੁਝ ਵੀ ਨਹੀਂ ਪੈਦਾ ਹੁੰਦਾ, ਇਹ ਈਸ਼ਵਰੀ ਨਿਯਮ ਹੈ। ਦਿਨ ਭਰ ਦੀ ਚਾਹਤ, ਦਿਨ ਭਰ ਦੇ ਵਿਚਾਰ, ਦਿਨ ਭਰ ਦੀ ਤੜਪ, ਦਿਨ ਭਰ ਦਾ ਉਲਾਸ ਰਾਤ ਨੂੰ ਤਰ੍ਹਾਂ ਤਰ੍ਹਾਂ ਦੇ ਸੁਪਨਿਆਂ ਨੂੰ ਜਨਮ ਦਿੰਦਾ ਹੈ। ਇਹ ਗੱਲ ਵੱਖਰੀ ਹੈ ਕਿ ਇਹਨਾਂ ਸੁਪਨਿਆਂ ਦੇ ਪਿੱਛੇ ਕੁਝ ਪੂਰਬਲੇ ਸੰਸਕਾਰ ਵੀ ਕੰਮ ਕਰਦੇ ਨੇ, ਕੋਈ ਪੂਰਬਲੇ ਜਨਮ ਦੇ, ਉਹ ਵੀ ਬੀਜ ਅੰਦਰ ਪਏ ਨੇ, ਵਕਤ ਵਕਤ ਦੇ ਨਾਲ ਉਹ ਵੀ ਪਨਪਦੇ ਨੇ। ਦਿਨ ਭਰ ਜਿਸਨੇ ਪ੍ਰਭੂ ਚਿੰਤਨ ਕੀਤਾ ਹੈ, ਪ੍ਰਭੂ ਦੀ ਯਾਦ ਵਿੱਚ ਦਿਨ ਬਤੀਤ ਕੀਤਾ ਹੈ ਤੇ ਪ੍ਰਭੂ ਦੀ ਤੜਪ ਲੈ ਕੇ ਸੌਂ ਗਿਆ ਹੈ, ਲਾਜ਼ਮੀ ਹੈ ਕਿ ਇਸ ਮਨੁੱਖ ਨੇ ਸੁਪਨੇ ਦੇ ਵਿੱਚ ਪ੍ਰਭੂ ਦੀ ਮੰਗ ਕਰਨੀ ਹੈ ਔਰ ਸੁਪਨੇ ਦੇ ਵਿੱਚ ਸ਼ਾਇਦ ਇਸ ਨੂੰ ਪ੍ਰਭੂ ਮਿਲਨ ਨਸੀਬ ਹੋਵੇ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਉਸ ਮਹਾਨ ਪਰਮ ਅਵਸਥਾ ਦਾ ਹੀ ਜ਼ਿਕਰ ਕਰਦੇ ਨੇ ਕਿ ਸੁਪਨੇ ਆਇਆ ਵੀ ਗਿਆ ਮੈਂ ਜਲ ਭਰਿਆ ਰੋਏ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਫਰਮਾਨ, ਜਾਗਨ ਤੇ ਸੁਪਨਾ ਭਲਾ ਵਸੀਏ ਪ੍ਰਭ ਸੰਗ, ਕਦ ਦੇਖੋ ਪ੍ਰਭ ਆਪਣਾ ਆਤਮ ਤੇ ਹਰ ਰੰਗ। ਐਸੇ ਜਾਗਣੇ ਨਾਲੋਂ ਉਹ ਸੁਪਨਾ ਚੰਗਾ ਹੈ ਜਿਹਦੇ ਚ ਪ੍ਰਮਾਤਮਾ ਦਾ ਰੰਗ ਹੈ, ਜਿਹਦੇ ਚ ਪ੍ਰਮਾਤਮਾ ਦੀ ਪ੍ਰਾਪਤੀ ਹੈ, ਜਿਹਦੇ ਚ ਪ੍ਰਮਾਤਮਾ ਦਾ ਚਿੰਤਨ ਹੈ। ਸੁਪਨੇ ਦੀ ਮਹਾਨਤਾ ਦਾ ਜ਼ਿਕਰ ਕਰਦੇ ਹੋਏ ਛੰਦ ਫੁਨੇ ਛੰਦ ਨਾਮਕ ਬਾਣੀ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਸ ਢੰਗ ਨਾਲ ਫਰਮਾਨ ਹੈ ਕਿ ਸੁਪਨੇ ਊਭੀ ਭਈ ਗਹਿਓ ਕੀ ਨਾ ਅੰਚਲਾ, ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਅੱਜ ਅਸੀਂ ਸੁਪਨੇ ਦੇ ਵਿੱਚ ਦੋ ਰੂਪ ਹੋ ਗਏ, ਇੱਕ ਤੇ ਅਸੀਂ ਆਪ, ਇੱਕ ਉਹ ਜਿਹਨੂੰ ਅਸੀਂ ਵੇਖ ਰਹੇ ਹਾਂ, ਜਿਹਦੀ ਅਸੀਂ ਚਾਹਤ ਕੀਤੀ ਸੀ। ਵੇਖਦੇ ਰਹੇ ਵੇਖਦੇ ਰਹੇ, ਪਕੜਨ ਦੀ ਚਾਹਤ ਪੈਦਾ ਹੋਈ, ਗਲਵਕੜੀ ਵਿੱਚ ਮਿਲਣ ਦੀ ਚਾਹਤ ਪੈਦਾ ਹੋਈ। ਗਹਿਓ ਕੀ ਨਾ ਅੰਚਲਾ, ਆਂਚਲ ਕਿਉਂ ਨਹੀਂ ਪਕੜ ਲਿਆ? ਤੋ ਸਤਿਗੁਰ ਕਹਿੰਦੇ ਨੇ, ਸੁੰਦਰ ਪੁਰਖ ਬਿਰਾਜਤ ਪੇਖ ਮਨ ਬੰਚਲਾ। ਉਹਨੂੰ ਵੇਖਣ ਦੇ ਵਿੱਚ ਐਸੇ ਲੀਨ ਹੋਏ, ਪਕੜਨਾ ਹੀ ਭੁੱਲ ਗਏ, ਗਲਵਕੜੀ ਦੇ ਵਿੱਚ ਲੈਣਾ ਹੀ ਭੁੱਲ ਗਏ।
ਸੁਪਨੇ ਦੀ ਇਹ ਕਮਜ਼ੋਰੀ ਹੈ ਕਿ ਇਤਨਾ ਵੀ ਖਿਆਲ ਪੈਦਾ ਹੋ ਜਾਏ ਕਿ ਸੁਪਨੇ ਨੂੰ ਲੰਬਾ ਕਰਨਾ ਹੈ, ਨੀਂਦ ਖੁੱਲ ਜਾਂਦੀ ਹੈ, ਸੁਪਨਾ ਟੁੱਟ ਜਾਂਦਾ ਹੈ। ਖੋਜੋ ਤਾਂ ਕੇ ਚਰਨ ਕਹੋ ਕਥ ਪਾਈਏ, ਹਰ ਹਾਂ ਸੋਈ ਜਤਨ ਬਤਾਏ ਸਖੀ ਪ੍ਰਿਉ ਪਾਈਏ। ਸਤਿਗੁਰੂ ਕਹਿੰਦੇ ਨੇ ਉਹ ਜੋ ਮੈਂ ਸੁਪਨੇ 'ਚ ਝਲਕ ਵੇਖੀ ਹੈ, ਹੁਣ ਮੈਂ ਉਸ ਨੂੰ ਲੱਭ ਰਿਹਾ। ਹੇ ਸਖੀ, ਹੇ ਗੁਰਮੁਖ ਜਨੋ, ਕੋਈ ਐਸਾ ਯਤਨ ਦੱਸੋ, ਉਪਰਾਲਾ ਦੱਸੋ ਕਿ ਮੈਂ ਉਸ ਦੀ ਪ੍ਰਾਪਤੀ ਕਰਾਂ ਜਿਹਦੀ ਝਲਕ ਮੈਂ ਸੁਪਨੇ ਵਿੱਚ ਵੇਖੀ ਹੈ, ਜਿਹਦੇ ਕੋਲ ਮੈਂ ਸੁਪਨੇ ਵਿੱਚ ਬੈਠਾ। ਜਗਤ ਦੇ ਇਤਨੇ ਸ੍ਰੇਸ਼ਟ ਸੰਤ ਜਨ, ਗੁਰੂ ਪੁਰਸ਼ੋਤਮ ਅਵਤਾਰ ਸੁਪਨੇ ਦੀ ਇਤਨੀ ਵੱਡੀ ਮਹਾਨਤਾ ਬਿਆਨ ਕਰਨ ਤਾਂ ਇਹਦੇ ਚ ਵਾਸਤਵਿਕ ਕੁਝ ਸਚਾਈ ਹੈ, ਹਕੀਕਤ ਹੈ। ਭਗਤ ਸਿਰਮੌਰ ਸਿਰਮੌਰ ਸੰਤ ਸ਼੍ਰੀ ਕਬੀਰ ਜੀ ਮਹਾਰਾਜ ਦਾ ਫਰਮਾਨ ਕਿ ਸੁਪਨੇ ਹੂੰ ਬਿਰੜਾਏ ਕੇ ਜਹ ਮੁਖ ਨਿਕਸੇ ਰਾਮ, ਤਾਂ ਕੇ ਪਗ ਕੀ ਪਨਹੀ ਮੇਰੇ ਤਨ ਕੋ ਚਾਮ। ਸੁਪਨੇ ਵਿੱਚ ਅਚਨਚੇਤ ਕਿਸੇ ਦੀ ਰਸਨਾ ਤੋਂ ਨਿਕਲੇ ਰਾਮ, ਕਬੀਰ ਕਹਿੰਦੇ ਨੇ ਉਹਨੂੰ ਬਾਜ਼ਾਰੋਂ ਜੁੱਤੀ ਮੁੱਲ ਲੈਣ ਦੀ ਲੋੜ ਨਹੀਂ, ਮੈਂ ਆਪਣੀ ਚਮੜੀ, ਮੈਂ ਆਪਣੀ ਖਲੜੀ ਦੀ ਜੁੱਤੀ ਬਣਾ ਕੇ ਉਹਦੇ ਪੈਰਾਂ 'ਚ ਪਾਵਾਂ, ਕਿਉਂਕਿ ਉਹ ਬੰਦਾ ਪੂਜਣ ਯੋਗ ਹੈ, ਉਹ ਮਨੁੱਖ ਮਹਾਨ ਹੈ ਜੋ ਸੁਪਨੇ ਵਿੱਚ ਰਾਮ ਦਾ ਉਚਾਰਨ ਪਿਆ ਕਰਦਾ ਹੈ। ਅਕਸਰ ਦੁਕਾਨ ਤੋਂ ਥੱਕਾ ਮਾਂਦਾ ਆਇਆ ਮਨੁੱਖ ਘਰ ਦੇ ਵਿੱਚ ਸੌਂਦਾ ਹੈ, ਦਿਨ ਭਰ ਦੀ ਆਮਦਨ ਤੇ ਖਰਚ ਦੇ ਲੇਖੇ ਦੇ ਵਿੱਚ ਸੌਂ ਜਾਂਦਾ ਹੈ, ਰਾਤ ਨੂੰ ਧਨ ਦੀ ਗਿਣਤੀ ਦੇ ਵਿੱਚ ਹੀ ਸਮਾਂ ਬਤੀਤ ਹੋ ਜਾਂਦਾ ਹੈ। ਸੁਪਨੇ ਧਨ ਦੇ ਹੀ ਆਉਂਦੇ ਨੇ। ਅਕਸਰ ਦਿਨ ਭਰ ਦਾ ਕਾਰ ਵਿਹਾਰ, ਉਹਦੇ ਬਣੇ ਪਰਬਲ ਸੰਸਕਾਰ ਰਾਤ ਨੂੰ ਸੁਪਨਿਆਂ 'ਚ ਜਨਮ ਦਿੰਦੇ ਨੇ। ਐਸਾ ਨਹੀਂ ਕਿ ਬੰਦਾ ਦਿਨ ਨੂੰ ਦੁਕਾਨ ਚਲਾ ਰਿਹਾ ਹੈ, ਰਾਤ ਨੂੰ ਸੁਪਨੇ ਦੇ ਵਿੱਚ ਵੀ ਚਲਾ ਰਿਹਾ ਹੈ। ਐਸਾ ਨਹੀਂ ਕਿ ਬੰਦਾ ਦਿਨ ਨੂੰ ਕੋਈ ਕੰਮ ਧੰਦਾ ਕਰ ਰਿਹਾ ਹੈ, ਰਾਤ ਨੂੰ ਸੁਪਨਿਆਂ ਦੇ ਵਿੱਚ ਵੀ ਕੰਮ ਧੰਦਾ ਕਰ ਰਿਹਾ ਹੈ। ਔਰ ਐਸਾ ਨਹੀਂ ਕਿ ਬੰਦਾ ਦਿਨ ਨੂੰ ਭਜਨ ਕਰ ਰਿਹਾ ਹੈ, ਰਾਮ ਦਾ ਨਾਮ ਜਪ ਰਿਹਾ ਹੈ, ਨਹੀਂ, ਰਾਤ ਨੂੰ ਸੁਪਨੇ 'ਚ ਵੀ ਜਪ ਰਿਹਾ ਹੈ, ਰਾਤ ਨੂੰ ਸੁਪਨੇ 'ਚ ਵੀ ਬੰਦਗੀ ਕਰ ਰਿਹਾ ਹੈ। ਦਿਨ ਤੇ ਰਾਤ ਦਾ ਆਪਸ ਵਿੱਚ ਮੇਲ ਹੈ, ਜਾਗਰਤ ਤੇ ਸੁਪਨ ਅਵਸਥਾ ਦਾ ਆਪਸ ਵਿੱਚ ਮੇਲ ਹੈ, ਬਹੁਤ ਵੱਡਾ ਮੇਲ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਗੁਰੂ ਘਰ ਦੇ ਵੇਦ ਵਿਆਸ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਦੇ ਸੰਦੇਸ਼ ਨਾਲ ਆਪ ਪ੍ਰਚਾਰ ਕਰਨ ਹਿੱਤ ਬਨਾਰਸ ਚਲੇ ਗਏ। ਪਰ ਸਤਿਗੁਰ ਨੇ ਇਹ ਆਗਿਆ ਕੀਤੀ, ਜਿਤਨੇ ਚਿਰ ਤੱਕ ਅਸੀਂ ਬੁਲਾਈਏ ਨਾ, ਸਾਡੀ ਪੱਤਰਿਕਾ ਨਾ ਆਵੇ, ਤੁਸੀਂ ਵਾਪਸ ਨਹੀਂ ਆਉਣਾ, ਆਪਣੇ ਆਪ ਨਹੀਂ ਆਉਣਾ, ਅਸੀਂ ਬੁਲਾਈਏ ਤਦੋਂ ਹੀ ਆਉਣਾ ਹੈ। ਸਮਾਂ ਇੱਕ ਸਾਲ ਦਾ ਬਤੀਤ ਹੋ ਗਿਆ, ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਬੁਲਾਇਆ ਨਹੀਂ। ਮਿਲਣ ਦੀ ਤਾਂਘ ਬੜੀ ਪਰਬਲ ਪੈਦਾ ਹੋਈ ਔਰ ਉਸ ਤਾਂਘ ਦਾ ਭਾਈ ਜੀ ਆਪਣੀ ਬਾਣੀ 'ਚ ਬਕਾਇਦਾ ਜ਼ਿਕਰ ਕਰਦੇ ਨੇ। ਹੇ ਹਰਗੋਬਿੰਦ ਸਾਹਿਬ, ਉਹ ਦਿਨ ਕਦੋਂ ਨਸੀਬ ਹੋਵੇਗਾ ਕਿ ਮੇਰੇ ਨੇਤਰ ਤੁਹਾਡਾ ਦਰਸ਼ਨ ਕਰਨਗੇ, ਮੇਰੇ ਕੰਨ ਤੁਹਾਡੇ ਅੰਮ੍ਰਿਤਮਈ ਬਚਨ ਸੁਣਨਗੇ। ਮੈਂ ਆਪਣੀ ਇਸ ਤੁੱਛ ਜਿਹੀ ਰਸਨਾ ਨਾਲ ਅਰਦਾਸਮਈ ਬੇਨਤੀ ਭਰੇ ਵਾਕ ਤੁਹਾਡੇ ਕੰਨਾਂ ਤੱਕ ਪਹੁੰਚਾਵਾਂਗਾ। ਔਰ ਉਹ ਦਿਨ ਮੈਨੂੰ ਕਦੋਂ ਨਸੀਬ ਹੋਵੇਗਾ ਜਦ ਮੈਂ ਤੁਹਾਡੇ ਨਕਸ਼ੇ ਕਦਮ ਤੇ ਚੱਲਾਂਗਾ ਤੇ ਤੁਹਾਡੀ ਪਰਕਰਮਾ ਕਰਾਂਗਾ। ਇਸ ਤਰ੍ਹਾਂ ਦੀਆਂ ਜੋਦੜੀਆਂ ਇਹ ਲਿਖ ਲਿਖ ਕੇ ਭੇਜ ਰਹੇ ਨੇ। ਅੱਜ ਸਵੇਰੇ ਉੱਠੇ ਨੇ ਬੜੇ ਉਦਾਸ, ਬੜੇ ਬਹਿਬਲ। ਨਾਲ ਦੇ ਸਾਥੀ ਵਿਦਿਆਰਥੀ ਪੁੱਛਦੇ ਨੇ, ਭਾਈ ਜੀ ਅੱਜ ਬੜੇ ਗਮਗੀਨ ਹੋ, ਬੜੇ ਦੁਖਤ ਹੋ, ਗੱਲ ਕੀ ਹੈ? ਤੋ ਇੱਕ ਪਾਵਨ ਸਵਈਏ ਦੇ ਵਿੱਚ ਬੜਾ ਸੁੰਦਰ ਜ਼ਿਕਰ ਕੀਤਾ ਹੈ। ਯਾਹੀ ਮਸਤਕ ਦੇਖ ਰੀਝਤ ਕੋ ਪ੍ਰਾਨਪਤ, ਹਾਥ ਆਪਣੇ ਬਨਾਏ ਤਿਲਕ ਦਿਖਾਵਤੇ। ਮੱਥਾ ਮੇਰਾ ਇਹ ਹੈ ਜਿਹਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਪ੍ਰਸੰਨ ਹੋ ਜਾਂਦੇ ਸਨ, ਬਾਗ ਬਾਗ ਹੋ ਜਾਂਦੇ ਸਨ ਔਰ ਇਸ ਮਸਤਕ ਦੇ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਦੇ ਸਨ, ਅਸੀਸ ਦਿੰਦੇ ਸਨ। ਇਹ ਮਸਤਕ ਇਤਨਾ ਖੁਸ਼ਕਿਸਮਤ ਹੈ, ਇਹ ਮਸਤਕ ਇਤਨਾ ਵਡਭਾਗੀ ਹੈ। ਯਾਹੀ ਮਸਤਕ ਧਾਰ ਹਸਤ ਕਮਲ ਪ੍ਰੇ, ਪ੍ਰੇਮ ਕਥਾ ਕਹਿ ਕਹਿ ਮਾਨਨ ਮਨਾਵਤੇ। ਭਾਈ ਸਾਹਿਬ ਕਹਿੰਦੇ ਨੇ ਮੱਥਾ ਮੇਰਾ ਇਹੀ ਹੈ ਜਿਹਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਰੱਬੀ ਪ੍ਰੇਮ ਦੀਆਂ ਕਹਾਣੀਆਂ ਸੁਣਾਉਂਦੇ ਸਨ, ਰੱਬੀ ਪ੍ਰੇਮ ਦੇ ਗੀਤ ਚੱਲ ਪੈਂਦੇ ਸਨ ਤੇ ਮੈਂ ਹੰਕਾਰੀ ਦੀ ਸੁਰਤ ਨੂੰ ਰੱਬ ਨਾਲ ਜੋੜਦੇ ਸਨ। ਯਾਹੀ ਮਸਤਕ ਦੇਖ ਨਾਹੀ ਨਾਹੀ ਕਰ ਭਾਗਤੀ ਥੀ, ਧਾਏ ਧਾਏ ਹੇਤ ਕਰ ਉਰਹਿ ਲਗਾਵਤੇ। ਮਸਤਕ ਤੇ ਮੇਰਾ ਇਹੀ ਹੈ। ਇਹਨੂੰ ਜਦ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਵੇਖਦੇ ਸਨ ਤੇ ਆਵਾਜ਼ ਮਾਰਦੇ ਸਨ, ਭਾਈ ਜੀ ਆਇਓ, ਇੱਕ ਕੰਮ ਹੈ।
ਤੇ ਮੈਂ ਕਹਿ ਦਿੰਦਾ ਸੀ, ਪਾਤਸ਼ਾਹ ਅਜੇ ਠਹਿਰੋ, ਮੈਂ ਆਪਣੇ ਕੁਝ ਹੋਰ ਕੰਮ ਕਰਨੇ ਨੇ। ਮੈਂ ਇਨਕਾਰੀ ਹੋ ਜਾਂਦਾ ਸੀ। ਲਾੜ ਦੇ ਚ ਆ ਕੇ ਇਤਨੀ ਵੱਧ ਗੱਲ ਵੀ ਕਹਿ ਦਿੰਦਾ ਸੀ ਕਿ ਪਾਤਸ਼ਾਹ ਅਜੇ ਠਹਿਰੋ, ਅਜੇ ਮੈਂ ਨਹੀਂ ਆਵਣਾ। ਬਖਸ਼ਿਸ਼ ਭੰਡਾਰ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਆਪ ਚੱਲ ਕੇ ਆ ਜਾਂਦੇ ਸਨ ਤੇ ਮੈਨੂੰ ਗਲਵਕੜੀ 'ਚ ਲੈ ਲੈਂਦੇ ਸਨ। ਯਾਹੀ ਮਸਤਕ ਦੇਖ ਨਾਹੀ ਨਾਹੀ ਕਰ ਭਾਗਤੀ ਥੀ, ਧਾਏ ਧਾਏ ਹੇਤ ਕਰ ਉਰਹਿ ਲਗਾਵਤੇ। ਸਤਿਗੁਰ ਆਪ ਭੱਜ ਕੇ ਆ ਜਾਂਦੇ ਸਨ ਔਰ ਮੈਨੂੰ ਗਲਵਕੜੀ 'ਚ ਲੈ ਲੈਂਦੇ ਸਨ। ਪਰ ਅੱਜ ਹਾਲਤ ਇਹ ਹੈ ਕਿ ਯਾਹੀ ਮਸਤਕ ਦੇਖ ਧੁਨ ਧੁਨ ਪੁਨ ਰੋਏ ਉਠੂੰ, ਸੁਪਨੇ ਹੂੰ ਨਾਥ ਨਾਹੀ ਦਰਸ ਦਿਖਾਵਤੇ। ਮਸਤਕ ਉਹੀ ਹੈ ਔਰ ਪੱਥਰ ਤੇ ਪਟਕ ਪਟਕ ਕੇ ਮੈਂ ਰੋ ਰਿਹਾ ਕਿ ਜਾਗਰਤ ਅਵਸਥਾ ਦੀ ਤੇ ਗੱਲ ਇੱਕ ਪਾਸੇ, ਸੁਪਨੇ ਦੇ ਵਿੱਚ ਵੀ ਦਰਸ਼ਨ ਕੋਈ ਨਹੀਂ, ਮਿਲਾਪ ਸੁਪਨੇ ਦੇ ਵਿੱਚ ਵੀ ਕੋਈ ਨਹੀਂ। ਇੰਨੀ ਬਹਿਬਲ ਅਵਸਥਾ ਦਾ ਜ਼ਿਕਰ ਆਪ ਆਪਣੇ ਸਾਥੀਆਂ ਨਾਲ ਕਰ ਰਹੇ ਨੇ। ਦਿਨ ਭਰ ਗੁਰੂ ਚਿੰਤਨ ਦੇ ਚ ਰਹੇ, ਦਿਨ ਭਰ ਗੁਰਬਾਣੀ ਦੀ ਵਿਚਾਰ ਦੇ ਚ ਰਹੇ, ਦਿਨ ਭਰ ਪ੍ਰਭੂ ਸਿਮਰਨ ਦੇ ਚ ਰਹੇ ਔਰ ਇਸੇ ਹੀ ਬੈਰਾਗਮਈ ਅਵਸਥਾ ਦੇ ਚ ਆਪ ਰਾਤ ਨੂੰ ਸੌਂ ਗਏ, ਗੁਰੂ ਨੂੰ ਚੇਤੇ ਕਰਦਿਆਂ ਕਰਦਿਆਂ। ਪਰ ਅੱਜ ਜਦ ਅੰਮ੍ਰਿਤ ਵੇਲੇ ਉੱਠੇ, ਸਵੇਰੇ ਉੱਠੇ, ਚਿਹਰੇ ਦੀ ਰੌਣਕ ਹੀ ਕੁਛ ਹੋਰ ਸੀ, ਅੱਖਾਂ ਦੀ ਚਮਕ ਹੀ ਕੁਛ ਹੋਰ ਸੀ, ਉੱਠਣ ਦਾ ਅੰਦਾਜ਼ ਹੀ ਕੁਛ ਹੋਰ ਸੀ। ਇਹ ਸਭ ਕੁਝ ਵੇਖ ਕੇ ਸਾਥੀ ਪੁੱਛਦੇ ਨੇ, ਭਾਈ ਜੀ ਅੱਜ ਤੇ ਕਿਸੇ ਨਵੇਂ ਢੰਗ ਨਾਲ ਉੱਠੇ ਹੋ, ਅੱਜ ਤੇ ਤੁਹਾਡੀਆਂ ਅੱਖਾਂ ਕੁਛ ਗੈਬੀ ਦੁਨੀਆ ਦੀ ਖਬਰ ਦੇ ਰਹੀਆਂ ਨੇ, ਅੱਜ ਤੇ ਤੁਹਾਡਾ ਇਹ ਮਸਤਕ ਹੈ ਕੁਝ ਗੁੱਝੇ ਗੁੱਝੇ ਭੇਦ ਖੋਲ ਰਿਹਾ ਹੈ, ਕੋਈ ਰਾਜ਼ ਪ੍ਰਗਟ ਕਰ ਰਿਹਾ ਹੈ। ਤੋ ਭਾਈ ਸਾਹਿਬ ਬਕਾਇਦਾ ਜ਼ਿਕਰ ਕਰਦੇ ਨੇ, ਸੁਪਨੇ ਚਰਿੱਤਰ ਚਿੱਤਰ ਬਨ ਕੇ ਬਨੇ ਬਚਿੱਤਰ, ਪਾਵਨ ਪਵਿੱਤਰ ਮਿੱਤਰ ਆਜ ਮੋਰੇ ਆਏ ਹੈ। ਉਹ ਜਿਹੜਾ ਮੇਰਾ ਮਿੱਤਰ ਜਿਸ ਦੀ ਚਿਤਵਨੀ ਮੈਂ ਦਿਨ ਰਾਤ ਕਰਦਾ ਰਿਹਾ, ਅੱਜ ਬੜਾ ਹੀ ਪਿਆਰਾ ਤੇ ਪਵਿੱਤਰ ਰੂਪ ਧਾਰਨ ਕਰਕੇ ਬਿਲਕੁਲ ਬਚਿੱਤਰ ਜਿਹੀਆਂ ਲੀਲਾ ਬਣਾ ਕੇ ਮੇਰੇ ਸੁਪਨੇ 'ਚ ਆਏ। ਮੈਂ ਰੱਜ ਕੇ ਵੇਖਿਆ, ਮੈਂ ਰੱਜ ਕੇ ਵੇਖਿਆ। ਸੁਪਨੇ 'ਚ ਕੋਈ ਦੁਰਾਚਾਰ ਕਰੇ ਤਾਂ ਸਰੀਰ ਦੀ ਹਾਲਤ ਉਹੀ ਬਣਦੀ ਹੈ ਜੋ ਜਾਗਰਤ ਅਵਸਥਾ ਵਿੱਚ ਬਣਦੀ ਹੈ। ਸੁਪਨੇ ਵਿੱਚ ਅਗਰ ਕੋਈ ਚੋਰੀ ਕਰੇ ਤੋਂ ਹਾਲਤ ਸਰੀਰ ਦੀ ਉਹੀ ਬਣਦੀ ਹੈ ਜੋ ਜਾਗਰਤ ਅਵਸਥਾ ਦੇ ਚੋਰੀ ਕਰੇ। ਉਨਾ ਹੀ ਭੈ ਪੈ ਜਾ ਪੈਦਾ ਹੋ ਜਾਂਦਾ ਹੈ ਔਰ ਸਰੀਰ ਦੇ ਰੋਂਗਟੇ ਉਸੇ ਢੰਗ ਨਾਲ ਖੜੇ ਹੋ ਜਾਂਦੇ ਨੇ। ਔਰ ਸੁਪਨੇ ਦੇ ਵਿੱਚ ਕਿਧਰੇ ਪ੍ਰਮਾਤਮਾ ਦੇ ਨਾਮ ਦਾ ਰਸ ਮਿਲੇ ਤਾਂ ਇਹ ਰਸ ਉਹੀ ਆਉਂਦਾ ਹੈ ਜੋ ਜਾਗਰਤ ਅਵਸਥਾ ਦੇ ਵਿੱਚ ਮਨੁੱਖ ਨੂੰ ਨਸੀਬ ਆਉਂਦਾ ਹੈ। ਇਸ ਵਾਸਤੇ ਸੁਪਨੇ ਦੇ ਵਿੱਚ ਕੀਤਾ ਹੋਇਆ ਸ਼ੁਭ ਤੇ ਅਸ਼ੁਭ ਕਰਮ ਬਕਾਇਦਾ ਸੰਸਕਾਰਾਂ ਨੂੰ ਜਨਮ ਦਿੰਦਾ ਹੈ ਔਰ ਬਕਾਇਦਾ ਇਹ ਇੱਕ ਕਰਮ ਹੈ।